ਅਕਾਲੀ ਆਗੂ ਬਿਕਰਮ ਮਜੀਠੀਆ ਦੇ ਕਰੀਬੀ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਤਾਂ ਦੱਸ ਦਈਏ ਕਿ ਮਾਮਲਾ ਅੰਮ੍ਰਿਤਸਰ ਦਿਹਾਤੀ ਦੇ ਪਿੰਡ ਮਰੜੀ ਖੁਰਦ ਤੋਂ ਸਾਹਮਣੇ ਆ ਰਿਹਾ ਹੈ, ਜਿੱਥੋਂ ਦੇ ਰਹਿਣ ਵਾਲੇ ਮੁਖਵਿੰਦਰ ਸਿੰਘ ਨੂੰ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਨੇ ਗੋਲੀਆਂ ਮਾਰੀਆਂ ਨੇ। ਤਾਂ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਘਰੋਂ ਭਤੀਜੀ ਨੂੰ ਕਾਲਜ ਦੇ ਲਈ ਬੱਸ ਚੜਾਉਣ ਗਏ ਚਾਚੇ ਨੂੰ ਇਹ ਗੋਲੀਆਂ ਵੱਜਦੀਆਂ ਨੇ। ਦੱਸਿਆ ਜਾ ਰਿਹਾ ਕਿ ਤਾਬੜਤੋੜ ਇੱਥੇ ਫਾਇਰਿੰਗ ਹੋਈ ਹੈ ਤੇ ਇਹ ਸ਼ਖਸ ਜਿਹੜਾ ਹੈ ਅਕਾਲੀ ਆਗੂ ਬਿਕਰਮ ਮਜੀਠੀਆ ਦਾ ਕਰੀਬੀ ਦੱਸਿਆ ਜਾ ਰਿਹਾ ਹੈ। ਤਾਂ ਮੁਖਵਿੰਦਰ ਸਿੰਘ ਦੇ ਪਰਿਵਾਰਕ ਮੈਂਬਰ ਤੇ ਸਰਪੰਚ ਦਾ ਇਹ ਕਹਿਣਾ ਹੈ ਕਿ ਮੁਖਵਿੰਦਰ ਖੇਤੀਬਾੜੀ ਦਾ ਕੰਮ ਕਰਦਾ, ਆਪਣੀ ਭਤੀਜੀ ਨੂੰ ਐਕਟਿਵਾ ਤੇ ਕਾਲਜ ਦੇ ਲਈ ਬੱਸ ਚੜਾਉਣ ਜਾ ਰਿਹਾ ਸੀ ਤੇ ਰਵਾਨਾ ਹੋਣ ਤੋਂ ਬਾਅਦ ਮੋਟਰਸਾਈਕਲ ਸਵਾਰ ਤਿੰਨ ਅਣਪਛਾਤੇ ਨੌਜਵਾਨਾਂ ਨੇ ਉਸ ਤੇ ਫਾਇਰਿੰਗ ਕੀਤੀ ਹੈ। ਪੰਜ ਗੋਲੀਆਂ ਲੱਗੀਆਂ ਨੇ, ਜਿਸ ਦੇ ਨਾਲ ਉਹ ਜ਼ਖਮੀ ਹੋਇਆ ਹੈ। ਹਾਲਾਂਕਿ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਤਾਂ ਫਿਲਹਾਲ ਇਸ ਦੇ ਪਿੱਛੇ ਦਾ ਕਾਰਨ ਜਿਹੜਾ ਸਾਹਮਣੇ ਨਹੀਂ ਆ ਸਕਿਆ, ਪਰ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਹੈ ਕਿ ਇਹ ਸ਼ਖਸ ਜਿਹੜਾ ਹਲਕਾ ਮਜੀਠਾ ਦਾ ਰਹਿਣ ਵਾਲਾ ਹੈ ਤੇ ਬਿਕਰਮ ਮਜੀਠੀਆ ਦਾ ਖਾਸਮ ਖਾਸ ਦੱਸਿਆ ਜਾ ਰਿਹਾ ਹੈ। ਤਾਂ ਹੋ ਸਕਦਾ ਹੈ ਕਿ ਸਿਆਸੀ ਰੰਜਿਸ਼ ਦੇ ਚੱਲਦਿਆਂ ਉਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤਾਂ ਪੁਲਿਸ ਦੇ ਵੱਲੋਂ ਹੁਣ ਜਾਂਚ ਜਾਰੀ ਹੈ। ਪੁਲਿਸ ਅਧਿਕਾਰੀ ਡੀਐਸਪੀ ਇੰਦਰਜੀਤ ਸਿੰਘ ਦਾ ਕਹਿਣਾ ਹੈ ਕਿ ਜਿੱਥੇ ਇਸ ਮਾਮਲੇ ਦੇ ਵਿੱਚ ਹੁਣ ਤਿੰਨ ਮੋਟਰਸਾਈਕਲ ਸਵਾਰ ਦੱਸੇ ਜਾ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਉਕਤ ਵਿਅਕਤੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾ ਦਿੱਤਾ ਗਿਆ ਹੈ। ਦੋਸ਼ੀਆਂ ਦੀ ਪਛਾਣ ਕੀਤੀ ਜਾ ਰਹੀ ਹੈ ਤੇ ਜਲਦ ਕਾਬੂ ਕੀਤੇ ਜਾਣਗੇ।
ਇਹ ਮੁਖਵਿੰਦਰ ਸਿੰਘ ਆਪਣੀ ਭਤੀਜੀ ਨੂੰ ਚੜਾਉਣ ਵਾਸਤੇ ਗਿਆ ਸੀ ਆਪਣੇ ਥਰੀਵਾਲ ਚੌਂਕ ਦੇ ਵਿੱਚ, ਕਾਲਜ ਜਾਂਦੀ ਆ, ਰੋਜ਼ ਜਾਂਦਾ ਸੀ 7 ਵਜੇ ਦੇ ਕਰੀਬ। ਉੱਥੋਂ ਜਦੋਂ ਚੜਾ ਕੇ ਵਾਪਸ ਆ ਰਿਹਾ ਵਾ ਤੇ ਉੱਥੇ ਕੋਈ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਤੇ ਤਿੰਨ ਜਾਣੇ ਦੱਸਦੇ ਆ।
ਇਹ ਮੋਟਰਸਾਈਕਲ ਤੇ ਸੀਗੇ?
ਇਹ ਐਕਟਿਵਾ ਤੇ ਸੀ।
ਅੱਛਾ, ਤੇ ਕਿਹੜੇ ਹਮਲਾਵਰ ਸੀਗੇ, ਉਹ ਮੋਟਰਸਾਈਕਲ ਤੇ ਆਏ?
ਉਹ ਮੋਟਰਸਾਈਕਲ ਤੇ ਆਂਦੇ ਆਏ।
ਕਿੰਨੇ ਟੋਟਲ ਸੀਗੇ ਜੀ?
ਤਿੰਨ ਜਾਣੇ ਸੀ ਦੱਸਦੇ।
ਤੇ ਕਿੰਨੇ ਰਾਉਂਡ ਫਾਇਰ ਹੋਏ ਤੇ ਕਿੰਨੀਆਂ ਗੋਲੀਆਂ ਲੱਗੀਆਂ?
ਦੱਸਣ ਮੁਤਾਬਕ ਨੌ ਕੁ ਦੱਸਦੇ ਆ ਰੌਂਦ ਫਾਇਰ ਹੋਏ ਆ ਤੇ ਪੰਜ ਲੱਗੇ ਆ।
ਅੱਛਾ ਜੀ। ਤੇ ਇਕੱਲੇ ਇਹੋ ਜ਼ਖਮੀ ਹੋਏ, ਕੁੜੀ ਤੇ ਕਿਹੜੀ ਛੱਡਣ ਗਏ?
ਗੁੜੀਆ ਤੇ ਚੜ ਗਈ ਸੀ ਬੱਸੇ, ਉਹਨੂੰ ਚੜਾਤਾ ਸੀ।
ਤੇ ਕੋਈ ਕਾਰਨ ਪਤਾ ਲੱਗਾ ਜੀ, ਕੋਈ ਪੁਰਾਣੀ ਰੰਜਿਸ਼ਬਾਜੀ ਜਾਂ ਕਿੱਦਾਂ ਕਾਹਦੀ?
ਕਾਰਨ ਦਾ ਨਹੀਂ ਕੋਈ ਪਤਾ ਲੱਗਾ, ਉਹ ਤੇ ਮੁਖਵਿੰਦਰ ਸਿੰਘ ਹੀ ਦੱਸ ਸਕਦਾ ਵਾ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਮੌਕੇ ਤੇ ਕੰਪਲੇਂਟ ਕੀਤੀ, ਪੁਲਿਸ ਆਣ ਕੇ ਉਹ ਆਪਣੇ ਕਾਰਵਾਈ ਡਈ ਕਰਨ।
ਅੱਜ ਇੱਕ ਮਰੜੀ ਖੁਰਦ ਦੇ ਰਹਿਣ ਵਾਲੇ ਮੁਖਵਿੰਦਰ ਸਿੰਘ ਮੁੱਖਾ ਪੁੱਤਰ ਬਲਕਾਰ ਸਿੰਘ, ਜੋ ਕਿ ਆਪਣੀ ਭਤੀਜੀ ਨੂੰ ਸਵੇਰੇ ਥਰੀਏਵਾਲ ਅੱਡੇ ਤੇ ਜੋ ਕਿ ਸਕੂਲ ਜਾਣ ਲਈ ਉਹਨੂੰ ਬੱਸੇ ਚੜਾਉਣ ਲਈ ਉੱਥੇ ਖੜਾ ਸੀਗਾ ਤੇ ਇਸੇ ਦੌਰਾਨ ਹੀ ਤਿੰਨ ਮੋਟਰਸਾਈਕਲ ਅਣਪਛਾਤੇ ਨੌਜਵਾਨਾਂ ਨੇ ਜਿਹੜਾ ਵਾ ਇਹਦੇ ਉੱਪਰ ਜਿਹੜਾ ਉਹ ਫਾਇਰ ਕੀਤੇ ਆ ਤੇ ਫਾਇਰ ਲੱਗਣ ਨਾਲ ਜਿਹੜਾ ਜ਼ਖਮੀ ਹੋ ਗਿਆ ਵਾ, ਜਿਸ ਨੂੰ ਪਿੰਡ ਦੇ ਮੋਹਤਬਰ ਬੰਦਿਆਂ ਵੱਲੋਂ ਅਮਨਦੀਪ ਹਸਪਤਾਲ ਅੰਮ੍ਰਿਤਸਰ ਵਿਖੇ ਜਿਹੜਾ ਉਹ ਦਾਖਲ ਕਰਾਇਆ ਗਿਆ, ਜਿੱਥੇ ਕਿ ਉਹਦਾ ਇਲਾਜ ਚੱਲ ਰਿਹਾ ਵਾ ਤੇ ਹਾਲਤ ਜਿਹੜੀ ਆ ਉਹਦੀ ਖਤਰੇ ਤੋਂ ਬਾਹਰ ਹੈ।
ਇਸ ਸੰਬੰਧੀ ਮੁਕੱਦਮਾ ਜਿਹੜਾ ਵਾ ਉਹ ਅਸੀਂ ਦਰਜ ਕਰ ਲਿਆ ਤੇ ਤਫਤੀਸ਼ ਕੀਤੀ ਜਾ ਰਹੀ ਆ। ਛੇਤੀ ਜਿਹੜਾ ਵਾ ਇਹ ਦੋਸ਼ੀ ਜਿਹੜੇ ਆ ਇਸ ਸਲਾਖਾਂ ਦੇ ਪਿੱਛੇ ਹੋਣ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਜੀ?
ਵੇਖੋ, ਹਾਲ ਦੀ ਘੜੀ ਅਜੇ ਕੁਛ ਨਹੀਂ ਪਤਾ ਲੱਗ ਰਿਹਾ। ਅਸੀਂ ਜਿਹੜਾ ਹੈਗਾ ਆ ਦੋਸ਼ੀ ਜਿੱਧਰੋਂ ਆਏ ਆ, ਅਸੀਂ ਉਸ ਹਿਸਾਬ ਦੇ ਨਾਲ ਆਪਣੀ ਤਫਤੀਸ਼ ਕਰ ਰਹੇ ਹਾਂ ਟੈਕਨੀਕਲੀ ਵੀ। ਤੇ ਇਹ ਇਹਨਾਂ ਦੇ ਜਿਹੜਾ ਗ੍ਰਿਫਤਾਰ ਹੋਣ ਤੇ ਜਾਂ ਇਹਦੇ ਜਿਹੜਾ ਜੋ ਇੰਜਰਡ ਆ, ਇਹ ਜਦੋਂ ਠੀਕ ਹੋਏਗਾ ਫਿਰ ਇਹਦੀ ਪੁੱਛਗਿੱਛ ਤੋਂ ਬਾਅਦ ਹੀ ਦੱਸ ਸਕਦੇ ਹਾਂ।
ਫਾਇਰ ਕਿੰਨੇ ਹੋਏ ਤੇ ਕਿੰਨੇ ਲੱਗੇ ਜੀ?
ਇਹ ਤਕਰੀਬਨ ਤਿੰਨ ਚਾਰ ਫਾਇਰ ਜਿਹੜੇ ਆ ਉਹ ਇਹਦੇ ਟੱਚ ਹੋਏ ਆ, ਮੇਨ ਕਿਸੇ ਪਾਰਟ ਦੇ ਉੱਤੇ ਨਹੀਂ ਆ, ਜਿਵੇਂ ਕਿ ਨਾ ਰਗੜ ਕੇ ਲੰਘੇ ਹੋਏ ਆ, ਇਦਾਂ ਦਾ ਹੈਗਾ। ਪਰ ਮੌਕੇ ਤੇ ਜਿਹੜਾ ਵਾ ਉਹ 7-8 ਖੋਲ ਜਿਹੜੇ ਆ ਉਹ ਬਰਾਮਦ ਹੋਏ।
ਤੇ ਕੋਈ ਅਫਸਰ ਸਿਆਸੀ ਪਾਰਟੀ ਨਾਲ ਵੀ ਤਾਲੁਕ ਰੱਖਦਾ ਸੀ?
ਨਹੀਂ ਜੀ ਨਹੀਂ, ਇਹੋ ਜੀ ਕੋਈ ਗੱਲ ਨਹੀਂ ਆ। ਹੁਣ ਇਹਨਾਂ ਦੀ ਕੀ ਦੁਸ਼ਮਣੀ ਸੀ ਜਾਂ ਕੀ ਹੋਰ ਸੀ, ਇਹ ਗੱਲ ਜਦੋਂ ਇਹ ਆਪਣੇ ਠੀਕ ਹੋ ਕੇ ਆਪਾਂ ਨੂੰ ਬਿਆਨ ਦਊਗਾ ਫੇਰ ਗੱਲ ਸਾਹਮਣੇ ਆ।
ਪਰ ਲੋਕਾਂ ਦਾ ਕਹਿਣਾ ਕਿ AkaliDal ਦੇ ਨਾਲ ਸੰਬੰਧਿਤ ਸੀਗਾ, ਅਕਾਲੀ ਆਗੂ ਸੀਗਾ ਯੂਥ।
ਨਹੀਂ ਜੀ ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ। AkaliDal ਨਾਲ ਸੰਬੰਧਿਤ ਹੋਣ ਦਾ ਮਤਲਬ ਕਿਸੇ ਨੂੰ ਮਾਰਨਾ ਥੋੜ੍ਹੀ ਹੈ। ਅਣਪਛਾਤੇ ਬੰਦੇ ਨੇ, ਉਹਨਾਂ ਦੇ ਪਿੱਛੇ ਅਸੀਂ ਲੱਗੇ ਹੋਏ ਆ, ਬੜੀ ਛੇਤੀ ਇਹਦਾ ਰਿਜ਼ਲਟ ਦੇਵਾਂਗੇ।